Zindaba ਜਿਹੜਾ ਬਾਬਾ ਨਾਨਕ ਦੇ ਵਿੱਚ ਹਮੇਸ਼ਾ ਹੀ ਜਿਸ ਦਿਨ ਨੇ ਕਾਗਜ਼ ਭਰਨਗੇ ਉਦੋਂ ਵੀ ਦਰਬਾਰ ਸਾਹਿਬ ਮੱਥਾ ਟੇਕ ਕੇ ਉਹਦੇ ਬਾਅਦ ਕਾਗਜ਼ ਭਰੇ ਅੱਜ ਵੀ ਹਮੇਸ਼ਾ ਦੀ ਤਰ੍ਹਾਂ ਹਰ ਇਲੈਕਸ਼ਨ 'ਚ ਇੱਥੇ ਮੈਂ ਆਪਣੇ ਸ਼ਹਿਰ ਵਾਲਿਆਂ ਦੁਕਾਨਦਾਰਾਂ ਨੂੰ ਮੇਰੇ ਭਰਾ ਨੇ ਔਰ ਮੇਰੇ ਖਿਆਲ ਕਿ ਹੁਣ ਇਹਨਾਂ ਦੀਆਂ ਦੀ ਤਰਥਰਡ ਜਨਰੇਸ਼ਨ ਵੀ ਦੁਕਾਨਾਂ ਤੇ ਆ ਕੇ ਬੈਗੀ ਆ ਉਹਨਾਂ ਦੇ ਨਾਲ ਉਹਨਾਂ ਨੂੰ ਪ੍ਰੇਰਿਤ ਕਰਨ ਉਹਨਾਂ ਕੇ ਵੋਟਾਂ ਪਈ ਔਰ ਇਸ ਜਿਹੜਾ ਬਾਬਾ ਨਾਨਕ ਤੋਂ ਜਦੋਂ ਦੀ ਮੈਂ ਹੋਰ ਸੰਭਾਲੀ ਇੱਥੇ ਕੋਈ ਵੀ ਕੈਂਡੀਡੇਟ ਆਇਆ ਉਹ ਕਾਂਗਰਸ ਦੀ ਲਈ ਹਮੇਸ਼ਾ ਜਿਹੜਾ ਬਾਬਾ ਨਾਨਕ ਜਿੱਤ ਦਾ ਪ੍ਰਤੀਕ ਸਾਬਰ ਉਹੋ ਜਿਹੜੇ ਪਰਿਵਾਰ ਨੇ ਉਹੋ ਹੀ ਪਿੰਡ ਆ ਉਹ ਹੀ ਜਿਹੜਾ ਬਾਬੇ ਦਾ ਨਦੀਰਾ ਵਾ ਇੱਥੋਂ ਕਾਂਗਰਸ ਵੀ ਰਾਜ ਜਿੱਤ ਕੇ ਨਿਕਲੀ ਔਰ ਗੁਰੂ ਮਹਾਰਾਜ ਇਸ ਵਾਰੀ ਅੱਗੇ ਨਾਲੋਂ ਜ਼ਿਆਦਾ ਕਿਰਪਾ ਕਰਨ